ਪਿਛਲੇ ਕੁਝ ਟਾਈਮ ਤੋਂ ਛੇੜਛਾੜ ਦੇ ਮਾਮਲੇ, ਸ਼ੋਸ਼ਣ ਦੇ ਮਾਮਲੇ ਵੀ ਬਹੁਤ ਆਉਂਦੇ ਰਹੇ ਆ। ਹੁਣ ਕਹਿੰਦੇ ਪੰਜਾਬ ਦੇ ਵਿੱਚ ਵੀ ਡਾਕਟਰ ਨਾਲ ਇਦਾਂ ਦਾ ਕੋਈ ਛੇੜਛਾੜ ਦਾ ਮਾਮਲਾ ਆ ਰਿਹਾ। ਇਹ ਤਾਂ ਮਤਲਬ ਕਹਿੰਦੇ ਹੁੰਦੇ ਨਾ ਵੀ ਸੇਕ ਜਿਹੜਾ ਉਹ ਵੱਧਦਾ ਹੀ ਵੱਧਦਾ ਜਾ ਰਿਹਾ।
ਪੰਜਾਬ ਦੇ ਵਿੱਚ ਤੇ ਬਥੇਰਾ ਕੁਛ ਹੁੰਦਾ ਸਾਹਿਬ,
ਹੂੰ
ਡਾਕਟਰਾਂ ਨੂੰ ਕੁੱਟ ਦਿੱਤਾ ਜਾਂਦਾ, ਐਮਰਜੈਂਸੀ 'ਚ ਇੱਥੇ ਧਿਰਾਂ ਭਿੜ ਜਾਂਦੀਆਂ ਨੇ।
ਜੀ।
ਪੰਜਾਬ 'ਚ ਤੁਸੀਂ ਪੰਜਾਬ ਨੂੰ ਕੋਈ ਮਤਲਬ ਕਿ ਸਮਝਦੇ ਹੋ ਕਿ, ਕਿ ਸਤਯੁਗ 'ਚ ਰਹਿ ਰਹੇ ਹਾਂ ਅਸੀਂ?
ਸਤਯੁਗ 'ਚ ਤਾਂ ਨਹੀਂ ਰਹਿ ਰਹੇ, ਪਰ ਫਿਰ ਵੀ ਅਜੇ ਤੱਕ ਕਿਤੇ ਨਾ ਕਿਤੇ ਥੋੜ੍ਹਾ ਸੀ।
ਨਹੀਂ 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 ਇੱਥੇ ਇੱਥੇ ਚੱਲਦਾ ਜੀ ਸਭ, ਪਰ ਇਹ ਇਹੀ ਤੇ ਚੱਕਰ ਹੈ ਨਾ ਕਿ ਅਸੀਂ ਅਸੀਂ ਨਾ ਮਤਲਬ ਕਿ ਆਪਣੇ ਆਪ ਨੂੰ ਬਹੁਤ ਮਹਾਨ ਗਿਣਨ ਲੱਗ ਜਾਂਦੇ ਹਾਂ।
ਜੀ।
ਇਹ ਸਾਡੀ ਸਭ ਤੋਂ ਵੱਡੀ ਕਹਿ ਲਓ ਕਿ ਗਫਲਤ ਹੁੰਦੀ ਹੈ।
ਬਿਲਕੁਲ।
ਅਸੀਂ ਵੀ ਮਤਲਬ ਕਿ ਉਹਨਾਂ ਚੀਜ਼ਾਂ 'ਚੋਂ ਹੀ ਗੁਜ਼ਰ ਰਹੇ ਹਾਂ। ਇਹ ਮਾਮਲੇ ਅੱਗੇ ਵੀ ਇੱਥੇ ਵਾਪਰੇ ਨੇ, ਡਾਕਟਰਾਂ ਦੇ ਨਾਲ ਦੁਰਵਿਹਾਰ, ਡਾਕਟਰਾਂ ਦੇ ਨਾਲ ਮਾਰ ਕੁੱਟ।
ਹੂੰ। ਜੀ।
ਹੁਣ ਇਹ ਜਿਹੜਾ ਮਾਮਲਾ ਹੈ ਇਹ ਰੈਜ਼ੀਡੈਂਟ ਡਾਕਟਰਾਂ ਦੇ ਨਾਲ ਜੁੜਿਆ ਹੋਣ ਕਰਕੇ, ਕਿਉਂਕਿ ਕਲਕੱਤੇ 'ਚ ਜੋ ਦਰਿੰਦਗੀ ਹੋਈ ਉਹਦੇ ਕਰਕੇ ਸੁਰਖੀਆਂ 'ਚ ਆਇਆ।
ਜੀ।
ਇਹ ਅੱਜ ਦਾ ਨਹੀਂ ਹੈ। ਔਰ ਪੰਜਾਬੀ ਮੀਡੀਆ ਦੇਖੋ, ਜਿਹੜੀ ਅਸੀਂ ਪਹਿਲੀ ਖਬਰ ਕਰਕੇ ਹਟੇ ਹਾਂ, ਤੁਸੀਂ ਮੈਨੂੰ ਇਹ ਖਬਰ ਮੇਨ ਸਟ੍ਰੀਮ ਦੇ ਕਿਸੇ ਚੈਨਲ ਤੋਂ ਲੱਭ ਕੇ ਦਿਖਾਓਗਾ? ਆ ਪੀਟੀਸੀ ਵਾਲੇ ਕਰ ਦਿੰਦੇ ਹੋਣਗੇ, ਕਿਉਂਕਿ ਉਹਨਾਂ ਦਾ ਆਪਣਾ ਏਜੰਡਾ ਉਹ ਤੇ ਹੈ ਹੀ ਸੁਖਬੀਰ ਸਿੰਘ ਬਾਦਲ ਦਾ ਤਾਂ ਐਲਾਨੀਆ, ਉਹਨਾਂ ਨੇ ਤਾਂ ਸਰਕਾਰ ਦੇ ਵਿਰੋਧ ਦੇ ਵਿੱਚੋਂ ਚੀਜ਼ਾਂ ਚੁੱਕ ਹੀ ਲੈਣੀਆਂ।
ਹੂੰ। ਜੀ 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 ਬਿਲਕੁਲ। ਚੁੱਕ ਹੀ ਲੈਣੀ ਹੈ।
ਪਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਨੰਬਰ ਵਨ ਆ, ਅਸੀਂ ਨਿਰਪੱਖ ਹਾਂ, ਦੇਖ ਲਓ ਕਿੰਨਿਆਂ ਕਿੰਨੇ ਕੀਤੀ ਹੈ ਗੱਲ ਦੀ।
ਜੀ। ਉਹ ਨਹੀਂ, ਬਿਲਕੁਲ।
ਅਖਬਾਰ 'ਚ ਦੇਖ ਲਓ ਕਿਸੇ, ਮੈਂ ਸਵੇਰੇ ਇਸੇ ਖਬਰ ਨੂੰ ਲੱਭਦਿਆਂ ਚੌਦਾਂ ਪੰਦਰਾਂ ਅਖਬਾਰ ਖੰਗਾਲੇ ਆ, ਛਾਣੇ ਆ, ਮੈਨੂੰ ਤੇ ਨਹੀਂ ਲੱਭਾ।
ਹੂੰ। ਜੀ। ਨਹੀਂ, ਕਿਤੇ ਹੈ ਹੀ ਨਹੀਂ ਖਬਰ ਪਹਿਲਾਂ।
ਮਤਲਬ ਕਿ ਦੋਵੇਂ ਪੱਖ ਰੱਖ ਕੇ ਸਾਹਮਣੇ ਖਬਰ ਤਾਂ ਕੀਤੀ ਜਾ ਸਕਦੀ ਹੈ ਨਾ ਸਾਹਿਬ।
ਜੀ।
ਮੈਂ ਨਹੀਂ ਕਹਿੰਦਾ ਕਿ ਇੱਕ ਸਾਈਡ ਸਰਕਾਰ ਨੂੰ ਹੀ ਨਿਸ਼ਾਨੇ ਤੇ ਲੈਣਾ ਹੈ।
ਹੂੰ।
ਹੁਣ ਉਦਾਂ ਹੀ ਤੁਸੀਂ ਦੇਖੋਗੇ ਤੇ ਜਿਹੜੀ ਇਹ ਘਟਨਾ ਹੈ, ਇਹ ਘਟਨਾ ਪਹਿਲੀ ਗੱਲ ਤੇ ਛਪੀ ਛੁਪੀ ਨਹੀਂ, ਜੇ ਛਪੀ ਆ ਤਾਂ ਉੱਥੇ Amritsar ਵਾਲੇ ਐਡੀਸ਼ਨ 'ਚ ਹੀ ਰਹਿ ਗਈ।
ਹਾਂ, ਬਿਲਕੁਲ, ਲੋਕਲ ਹੀ ਉੱਥੇ ਹੀ ਗੱਲ।
ਹੁਣ ਘਟਨਾ ਇਹ ਦੋ ਤਿੰਨ ਦਿਨ ਪਹਿਲਾਂ ਦੀ ਆ।
ਜੀ।
ਇੱਕ ਬੀਬੀ ਆ, ਉਹ ਆਪਣੀ ਡਿਊਟੀ ਫਿਨਿਸ਼ ਕਰਦੀ ਆ, ਜਦੋਂ ਜਾ ਰਹੀ ਸੀਗੀ ਆਪਦੇ ਰਿਹਾਇਸ਼ੀ ਟਿਕਾਣੇ ਵੱਲ, ਤਾਂ ਰਸਤੇ 'ਚ ਦੋ ਜਣਿਆਂ ਨੇ ਉਹਦੇ ਨਾਲ ਬਦਸਲੂਕੀ ਕੀਤੀ।
ਹੂੰ। ਜੀ।
ਕਮਾਲ ਦੀ ਗੱਲ ਹੈ, ਪਹਿਲੇ ਦਿਨ ਇੱਕ ਉੱਚ ਅਧਿਕਾਰੀ, ਅਕਲਮੰਦ ਆਦਮੀ, ਉੱਚ ਅਧਿਕਾਰੀ ਅਕਲਮੰਦ ਹੀ ਨਹੀਂ ਹੁੰਦੇ, ਅਕਲਮੰਦ ਤਾਂ ਮਤਲਬ ਕਿ ਕੋਈ ਵੀ ਹੋ ਸਕਦਾ, ਉੱਚ ਅਧਿਕਾਰੀ ਅਕਲਮੰਦ ਦੇ ਨਾਲ ਨਾਲ ਥੋੜੇ ਦਾਨਿਸ਼ਮੰਦ ਵੀ ਹੁੰਦੇ ਆ, ਸਿਆਣੇ ਵੀ ਹੁੰਦੇ ਆ।
ਹੂੰ। ਜੀ ਜੀ। ਕੋਈ ਵੀ ਹੋ ਸਕਦਾ। ਜੀ।
ਉਹ ਬੰਦਾ ਪਤਾ ਨਹੀਂ ਕਿੱਦਾਂ ਇੱਥੇ ਤੱਕ ਪਹੁੰਚਿਆ। ਉਹ ਕਹਿ ਰਿਹਾ ਸੀ ਨਹੀਂ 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 ਛੇੜਛਾੜ ਦਾ ਮਾਮਲਾ ਤੇ ਹੈ ਨਹੀਂ, ਇਹ ਨਾ ਲੁੱਟ ਖੋਹ ਕਰਨ ਆਏ ਹੋਣੇ। ਲਓ, ਕਮਾਲ ਦੀ ਗੱਲ ਹੈ ਯਾਰ, ਤੁਸੀਂ ਇੱਕ ਤਰ੍ਹਾਂ ਨਾਲ ਇਹ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਬਈ ਰਾਤ ਨੂੰ ਕੋਈ ਕੁੜੀ ਕੋਈ ਬੁੜੀ ਤੁਰ ਨਹੀਂ ਸਕਦੀ,
ਹੂੰ। ਹੂੰ।
ਇੱਜ਼ਤ ਨੂੰ ਨਹੀਂ ਕੋਈ ਤੁਹਾਡੀਆਂ ਵਾਲੀਆਂ ਨੂੰ ਪੈ ਸਕਦਾ।
ਵਾਲੀਆਂ ਨੂੰ ਪੈ ਸਕਦਾ ਜੀ।
ਮਤਲਬ ਕਮਾਲ ਦੀ ਗੱਲ ਆ ਕੋਈ ਬੰਦਾ ਰਾਤ ਦੇ ਹਨੇਰੇ 'ਚ ਸਾਡੇ ਪੰਜਾਬ ਦੇ ਇਲਾਕੇ 'ਚ ਕਿਸੇ ਬੱਚੀ ਦੀ ਚੇਨੀ ਨੂੰ ਪੈਂਦਾ ਜਾਂ ਚੁੰਨੀ ਨੂੰ ਪੈਂਦਾ, ਗੱਲ ਤੇ ਇੱਕੋ ਹੀ ਆ।
ਗੱਲ ਤਾਂ ਇੱਕੋ ਹੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਹੱਥ ਉਹਨੇ ਚੁੰਨੀ ਨੂੰ ਵੀ ਪਾਇਆ ਤਦ ਵੀ ਸਾਡੇ ਵਾਸਤੇ ਸੋਚਣ ਦਾ ਵਿਸ਼ਾ, ਜੇ ਚੇਨੀ ਦੀ ਖੋਹ ਹੋ ਰਹੀ ਹੈ ਤੇ ਤਦ ਵੀ ਸਾਡੇ ਵਾਸਤੇ ਸੋਚਣ ਦਾ ਵਿਸ਼ਾ ਯਾਰ।
ਹੂੰ ਬਿਲਕੁਲ। ਹੂੰ ਜੀ।
ਤੇ ਤੁਸੀਂ ਕਹਿ ਰਹੇ ਹੋ ਨਹੀਂ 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 ਨਹੀਂ, ਇਹ ਚੁੰਨੀ ਦਾ ਮਸਲਾ ਨਹੀਂ ਹੈ, ਚੇਨੀ ਦਾ ਮਤਲਬ ਕਹਿਣ ਦਾ ਹੈ।
ਹੂੰ ਗੱਲ ਨੂੰ ਬਸ ਬਦਲ ਕਦਲ ਕੇ ਹਨ।
ਸ਼ਰਮਨਾਕ ਹੈ ਯਾਰ, ਕਿੱਡਾ ਲਾਹਨਤੀ ਕਿਸਮ ਦਾ ਬਿਆਨ ਹੈ ਸਾਹਿਬ। ਡਾਕਟਰ ਜਿਹੜੀ ਬੀਬੀ ਉਹ ਕਹਿ ਰਹੀ ਹੈ ਕਿ ਮੇਰੇ ਨਾਲ ਛੇੜਛਾੜ ਹੋਈ ਹੈ, ਹੋ ਸਕਦਾ ਆਏ ਉਹ ਇਸੇ ਮੰਤਵ ਨਾਲ ਹੋਣ, ਨੀਤ ਫਿੱਟਣ ਲੱਗਿਆ ਉਹਨਾਂ ਨੇ ਕੋਈ ਤੁਹਾਡੇ ਐਮਰਜੈਂਸੀ ਨੰਬਰ ਤੇ ਫੋਨ ਕਰਕੇ ਇਜਾਜ਼ਤ ਲੈਣੀ ਹੈ।
ਹੂੰ ਜੀ। ਆ ਬਿਲਕੁਲ।
ਮਸਲਾ ਤੇ ਲਾਅ ਐਂਡ ਆਰਡਰ ਦੇ ਨਾਲ ਜੁੜਦਾ ਹੈ ਨਾ ਸਾਹਿਬ।
ਜੀ ਜੀ
ਤੇ ਇਸ ਕਰਕੇ ਹੁਣ ਜਿਹੜੇ ਉੱਥੋਂ ਦੇ ਰੈਜ਼ੀਡੈਂਟ ਡਾਕਟਰ ਨੇ ਜਾਂ ਜਿਹੜੀ ਉਹਨਾਂ ਦੀ ਐਸੋਸੀਏਸ਼ਨ ਹੈ, ਉਹ ਕਾਫੀ ਰੌਲਾ ਪਾ ਕੇ ਬੈਠੇ ਆ ਕਿ ਭਾਈ ਸਾਡੀ ਸੁਰੱਖਿਆ ਯਕੀਨੀ ਬਣਾਓ, ਕਿਉਂਕਿ ਹੁਣ ਡਾਕਟਰ ਨੇ ਰਾਤ ਨੂੰ ਆਪਦੀ ਸ਼ਿਫਟ ਖਤਮ ਕਰਨੀ ਆ, ਤਾਂ ਜੇ ਕਿਸੇ ਦਾ ਕੋਈ ਰਿਹਾਇਸ਼ੀ ਟਿਕਾਣਾ ਦੂਰ ਹਸਪਤਾਲ ਤੋਂ ਥੋੜਾ ਤੁਰ ਕੇ ਜਾਏਗਾ ਜਾਂ ਸਕੂਟੀ ਤੇ ਜਾਂ ਆਪਦੇ ਆਪਦੀ ਸੁਵਿਧਾ ਅਨੁਸਾਰ ਕਾਰ ਤੇ ਜਾਏਗਾ।
ਜੀ। ਦੂਰ ਹੈ, ਤੁਰ ਕੇ ਵੀ ਜਾਏਗਾ, ਬਿਲਕੁਲ ਜੀ, ਬਿਲਕੁਲ।
ਤਾਂ ਜੇ
ਬਾਕੀ ਉਹਨਾਂ ਨੇ ਵੀ ਇਹ ਵੀ ਨਹੀਂ ਦੇਖਣਾ ਵੀ ਸਕੂਟੀ ਤੇ ਆ ਕੇ ਤੁਰ ਕੇ ਆ ਜਿਨ੍ਹਾਂ ਨੇ ਕਰਨਾ ਤੇ।
ਉਹੀ ਤੇ ਮੈਂ ਕਹਿ ਰਿਹਾ ਨਾ ਕਿ ਉਹ ਲੁੱਟਣ ਵਾਲੇ ਤੇ ਕਾਰ ਇੱਕ ਹੁਣ ਖਬਰ ਆ ਰਹੀ ਸੀ ਸ਼ਾਇਦ ਮਰਾੜ ਤੋਂ ਕਿ ਉਹ ਕਾਰ ਸਵਾਰ ਹੀ ਉਹ ਰਗੜ ਦਿੱਤੇ ਨੇ, ਪਿਓ ਪੁੱਤ ਜਾ ਰਹੇ ਸੀ ਕਾਰ 'ਚ ਵੀ, ਤੇ ਉਹ ਤਿੰਨ ਮਾਰੇ ਨਾ ਭੈਣ ਭਰਾ, ਤੇ ਉੱਥੇ ਮੈਗਜ਼ੀਨ ਬਦਲ ਬਦਲ ਕੇ ਅਗਲੇ ਨਾ ਸਿਰਫ ਬੰਦੇ ਮਾਰਦੇ ਰਹੇ ਬਲਕਿ ਮਾਰ ਕੇ ਮੁੜ ਕੇ ਬੜਕਾ ਮਾਰਦੇ ਰਹੇ।
ਜੀ ਜੀ ਜੀ। ਹੂੰ ਜੀ। ਬਿਲਕੁਲ। ਹੂੰ
ਤੁਹਾਡਾ ਲਾਅ ਐਂਡ ਆਰਡਰ ਹੈ ਕਿੱਥੇ ਸਹੀ ਹੈ ਸਾਹਿਬ? ਗੈਂਗਸਟਰ ਮਤਲਬ ਕਿ ਜਿਹਦਾ ਜੀ ਕਰੇ ਉਹਦੇ ਤੋਂ ਫਰੌਤੀ ਲੈ ਸਕਦਾ, ਰੰਗਦਾਰੀ ਲੈ ਸਕਦਾ।
ਜੀ।
ਅਸੀਂ ਤੇ ਕਹਿੰਦੇ ਕਿ ਤੁਹਾਡੇ ਨਾਲੋਂ ਜ਼ਿਆਦਾ ਯਕੀਨ ਅੱਜ ਕੱਲ ਲੋਕ ਬਦਮਾਸ਼ਾਂ ਤੇ ਕਰਦੇ ਆ ਕਿ ਹਾਂ ਬਈ ਇੱਕ ਵਾਰੀ ਪ੍ਰੋਟੈਕਸ਼ਨ ਮਨੀ ਦੇ ਦਿੱਤੀ ਦਸ ਲੱਖ, ਜੇ ਕੋਈ ਗਾਂਹ ਕੋਈ ਕਾਲ ਆਏਗੀ ਤੇ ਉਹ ਆਪੇ ਸੰਭਾਲ ਲਏਗਾ, ਵੀ ਆਪਾਂ ਦਸ ਲੱਖ ਰੁਪਈਆ ਦਈਏ, ਆਪਦੀ ਜਾਨ ਬਚਾਈਏ, ਉਸ ਤੋਂ ਬਾਅਦ ਉਹ ਜਿਹੜਾ ਪ੍ਰੋਟੈਕਟਰ ਆਪਣੇ ਆਪ ਹੀ ਬਣ ਜਾਊ, ਪੁਲਿਸ ਨੇ ਕੱਖ ਨਹੀਂ ਕਰਨਾ।
ਕਰਦੇ ਆ, ਬਿਲਕੁਲ। ਹੂੰ ਆਪੇ ਸੰਭਾਲ ਲੈਣਗੇ ਜੀ। ਹੂੰ ਜੀ।
ਇਸ ਤਰ੍ਹਾਂ ਦੀ ਹਵਾ ਆ ਰਹੀ ਹੈ ਸਾਹਿਬ, ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ।
ਹੂੰ ਬਿਲਕੁਲ।
ਤਾਂ ਮਾਨ ਸਾਹਿਬ ਨੂੰ ਫੇਰ ਉਹੀ ਮੈਂ ਅਪੀਲ ਕਰੂੰਗਾ ਕਿ ਭਾਈ ਚੋਣ ਤੁਹਾਡੀ ਹੈ, ਕਿਸ ਨੂੰ ਚੁਣਨਾ ਹੈ ਤੁਸੀਂ।
ਹੂੰ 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 ਮੌਕਾ ਹੈ ਪਰ ਸਾਂਭਣ ਦਾ ਬਿਲਕੁਲ ਮੌਕਾ ਹੈ ਹੁਣ
ਬਿਲ ਬਿਲਕੁਲ ਤੁਸੀਂ ਇੱਕ ਲਾਚਾਰ ਨਚਾਰ ਮੁੱਖ ਮੰਤਰੀ ਵੱਜਣਾ ਹੈ ਜਾਂ ਇੱਕ ਕਾਰਗਾਰ ਮੁੱਖ ਮੰਤਰੀ ਵੱਜਣਾ, ਇਹ ਤੁਹਾਡੇ ਤੇ ਤੁਹਾਡੇ ਤੇ ਮੁਨਹਸਰ ਕਰਦਾ ਹੈ ਸਰ।
ਜੀ। ਹੂੰ ਹੂੰ ਬਿਲ ਬਿਲਕੁਲ ਬਿਲਕੁਲ ਜੀ। ਅਮਰਿਤਪਾਲ ਜੀ ਵੀ ਦੱਸ ਰਹੇ ਆ, ਕਹਿੰਦੇ ਪੁਲਿਸ ਕਹਿ ਰਹੀ ਹੈ ਕਿ ਲੁੱਟ ਦਾ ਮਾਮਲਾ ਹੈ। ਚੇਤਨ ਮਾਨ ਜੀ, ਬਿਲਕੁਲ, ਉਹ ਲੁੱਟ ਦੇ ਮਾਮਲੇ ਨੂੰ ਮਾਮਲਾ ਹੀ ਨਹੀਂ ਮੰਨਦੇ।
ਨਹੀਂ, ਲੁੱਟ ਦਾ ਵੀ ਤਾਂ ਵੀ ਸ਼ਰਮਨਾਕ ਹੈ ਯਾਰ, ਕਮਾਲ ਦੀ ਗੱਲ ਹੈ। ਤੁਸੀਂ ਮੈਂ ਇਸ ਘਟਨਾ ਨੂੰ ਹੱਦ ਹੈ ਯਾਰ, ਤੁਸੀਂ ਆਪਦੀ ਫੇਲੀਅਰ ਆਪ ਮੰਨ ਰਹੇ ਹੋ ਲੁੱਟ ਦਾ।
ਹੂੰ ਉਹ ਕਹਿੰਦੇ ਵੀ ਇੰਨਾ ਕੁ ਤਾਂ ਚੱਲ ਹੀ ਰਿਹਾ, ਕਹਿਣ ਦਾ ਮਤਲਬ ਇਹੀ ਹੈ ਵੀ ਲੁੱਟ ਦੇ।
ਨਹੀਂ, ਜਿਹੜਾ ਯਾਰ ਪੀੜਤ ਹੈ ਉਹ ਝੂਠ ਬੋਲ ਰਿਹਾ।
ਹੂੰ
ਅਸੀਂ ਇੱਥੇ ਫੇਸਬੁੱਕ ਤੇ ਬੈਠੇ ਜਾਂ ਪੁਲਿਸ ਜਿਹੜੀ ਜਿਹੜੀ ਮੌਕੇ ਤੇ ਹੈ ਹੀ ਨਹੀਂ, ਉਹ ਆਪ ਆਪਣੀ ਜੱਜਮੈਂਟ ਦੇ ਰਹੇ ਆ ਜਿਹਦੇ ਨਾਲ ਹੋਈ ਹੈ।
ਜੀ। ਬਿਲਕੁਲ। ਉਹਦੀ ਸੁਣਦੇ ਨਹੀਂ।
ਕਮਾਲ ਦੀ ਗੱਲ ਹੈ ਯਾਰ, ਹੱਦ ਹੋ ਗਈ ਹੈ।
ਬਸ ਇਹੀ ਤਾਂ ਹੈ ਜੀ, ਸੁਣਵਾਈ ਅਸਲ 'ਚ ਨਹੀਂ ਹੈਗੀ ਬਸ ਕਿਤੇ ਵੀ। ਚੇਤਨ ਮਾਨ ਜੀ ਸ਼ੁਕਰੀਆ ਜੀ। ਇਹ ਕਹਿ ਰਹੇ ਨੇ ਕਿ ਸੀ ਐਮ ਮਾਨ ਸਾਹਿਬ ਨੇ ਇਸ ਮੁੱਦੇ ਤੇ ਵੀ ਕਿਤੇ ਨਹੀਂ ਬੋਲਣਾ। ਬਿਲਕੁਲ, ਇਹਨਾਂ ਮੁੱਦਿਆਂ ਤੇ ਜੇ ਉਹ ਬੋਲਦੇ ਹੀ ਹੁੰਦੇ ਤੇ ਸ਼ਾਇਦ ਫਿਰ ਇਹ ਮੁੱਦੇ ਹੀ ਨਾ ਹੁੰਦੇ ਜੀ, ਇਹ ਮੁੱਦੇ ਠੱਲ ਜਾਣੇ ਸੀਗੇ।
ਕਰਨ ਜੀ ਕਹਿ ਰਹੇ ਨੇ ਕਿ ਸਾਊਦੀ ਅਰਬ ਦੀ ਦੁਪਹਿਰ ਦੇ ਵਿੱਚ ਬੈਠ ਕੇ ਕਹਿੰਦੇ ਤੁਹਾਡੇ ਚੈਨਲ ਰਾਹੀਂ ਪੰਜਾਬ ਦਾ ਹਾਲ ਚਾਲ ਸੁਣ ਕੇ ਪ੍ਰਦੇਸ਼ ਦਾ ਦੁੱਖ ਘਟ ਜਾਂਦਾ ਹੈ। ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਰਾਜਵਿੰਦਰ ਜੀ ਕਹਿ ਰਹੇ ਨੇ ਕਿ ਰਾਤ ਛੱਡੋ ਹੁਣ ਤਾਂ ਦਿਨ ਦਿਹਾੜੇ ਵੀ ਬਸ ਇਹੀ ਹਾਲ ਹੈ ਆਪਣੇ।
ਜੀ ਬਿਲਕੁਲ, ਚਪੇੜਾਂ ਮਾਰ ਕੇ ਪਤਾ ਨਹੀਂ ਕਿਹੜੇ ਵੇਲੇ ਉਹਨਾਂ ਨੇ ਤੁਹਾਡੇ ਤੋਂ ਹੋ ਜਾਣ, ਅੜਬ ਪੰਜਾਬੀ ਥੱਪੜ ਮਾਰ ਕੇ ਅਸਲਾ ਖੋਹ ਲੈਂਦੇ।
ਜੀ ਜੀ ਜੀ।
ਉਹ ਆਰੇ ਬਾਬੇ, ਪੰਜਾਬੀ ਛੱਡੋ, ਇੱਥੇ ਨਾਨ ਪੰਜਾਬੀ ਵੀ ਕੰਮ ਕਰ ਜਾਂਦੇ ਨੇ, ਥੱਪੜ ਮਾਰ ਕੇ ਪਤਾ ਨਹੀਂ ਕੀ ਕੁਛ ਖੋਹ ਕੇ ਲੈ ਜਾਣਾ।
ਹੂੰ ਹੂੰ ਹੂੰ। ਜੀ ਜੀ ਜੀ।
ਤੇ ਤੇ ਬੰਦਾ ਬਾਈ ਇਹ ਹਾਲ ਆ ਕਿ ਬਚ ਕੇ ਆ ਜਾਂਦਾ ਨਾ, ਜਨਾਨੀ ਜਵਾਕ ਤੇ ਜੋ ਕੋਈ ਮਾੜਾ ਮੋਟਾ ਗਹਿਣਾ ਗੱਟਾ ਬਚਾ ਕੇ ਸ਼ਾਮ ਨੂੰ ਘਰੇ ਵੜ ਗਿਆ ਨਾ ਘੁੰਮ ਘੁਮਾ ਕੇ, ਉਹਦੇ ਵਰਗਾ ਕੋਈ ਨਹੀਂ ਹੈ ਸਾਹਿਬ।
ਜੀ ਜੀ ਜੀ, ਉਹਦੇ ਵਰਗਾ ਕੋਈ ਨਹੀਂ, ਸਹੀ ਗੱਲ। ਬਿਲਕੁਲ ਬਿਲਕੁਲ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਵੀ ਆਪਾਂ ਚੱਲੀਏ, ਨਾਲ ਨਾਲ ਇੱਕ ਗੁਜ਼ਾਰਿਸ਼ ਵੱਲ ਵੀ ਚੱਲੀਏ। ਗੁਜ਼ਾਰਿਸ਼ ਕਰ ਦਈਏ ਤੁਹਾਨੂੰ, ਆਪਾਂ ਵਾਹਵਾ ਨੇੜੇ ਪਹੁੰਚੇ ਪਏ ਹਾਂ ਵਨ ਕੇ ਦੇ, ਕਰ ਦਿਓ ਫਿਰ ਅੱਜ ਤਾਂ, ਹੁਣ ਅੱਜ ਹਫਤੇ ਦਾ ਆਖਰੀ ਦਿਨ ਆ, ਫਿਰ ਸੋਮਵਾਰ ਨੂੰ ਮਿਲਣਾ ਇਹ ਤੋਂ ਬਾਅਦ ਆਪਾਂ। ਤੇ ਕਰ ਦਿਓ ਸ਼ੇਅਰ ਪ੍ਰੋਗਰਾਮ ਨੂੰ। ਮੈਂ ਖਬਰ ਸ਼ੇਅਰ ਕਰਦਾ ਮਿੰਟੂ ਜੀ ਨਾਲ ਅਗਲੀ। ਮਿੰਟੂ ਜੀ, ਰੇਣੂਕਾ ਸਵਾਮੀ ਵਾਲੀ ਖਬਰ ਆਪਾਂ ਪਹਿਲਾਂ ਵੀ ਕੀਤੀ ਸੀ, ਪਰ ਇੱਕ ਫੋਟੋ ਕਹਿੰਦੇ ਆਈ ਸਾਹਮਣੇ ਜਿਹਦੇ 'ਚ ਉਹ ਕਹਿ ਲਓ ਨਕਲੀ ਨਾਇਕ ਦੇ ਜਿਹੜੇ ਅਸਲੀ ਉਹਦੇ ਬੜੇ ਕੀ ਕਹਿ ਸਕਦੇ ਹਾਂ ਆਪਾਂ ਵੀ ਬੜੇ ਮਾੜੇ ਉਹਦੇ ਪ੍ਰਭਾਵ ਜਿਹੜੇ ਦਿਖ ਰਹੇ ਆ ਉਹਦੇ ਵਿੱਚੋਂ, ਉਹਦਾ ਇੱਕ ਜ਼ਾਲਿਮਾਨਾ ਜਿਹੜਾ ਕਹਿ ਸਕਦੇ ਹਾਂ ਆਪਾਂ ਰੂਪ ਦਿਖ ਰਿਹਾ। ਕੀ ਇਹ ਹੁਣ ਉਹਨੂੰ ਕੋਈ ਸਜ਼ਾ ਸੁਜ਼ਾ ਵਾਲਾ ਕੀ ਪ੍ਰੋਸੈਸ ਚੱਲ ਰਿਹਾ ਉਹਦਾ ਅੱਗੇ ਵਾਲਾ? ਕਿਉਂਕਿ ਖਬਰ ਕਾਫੀ ਟਾਈਮ ਤੋਂ ਚੱਲ ਰਹੀ ਹੈ, ਵਾਰ-ਵਾਰ ਆ ਰਹੀ ਹੈ।
ਸਭ ਇੱਕ ਨਾ ਮੈਂ ਗਾਣਾ ਸੁਣਿਆ ਸੀ ਇੱਕ ਦਿਨ ਸਰਤਾਜ ਦਾ, ਹਰ ਆਦਮੀ 'ਚ ਹੁੰਦਾ ਫਕਰ ਫਕੀਰ, ਹਰ ਆਦਮੀ ਦੇ ਅੰਦਰ ਅਯਾਸ਼ ਹੁੰਦਾ ਹੈ।
ਹੂੰ ਇੱਕ ਅਯਾਸ਼ ਹੁੰਦਾ ਹੈ। ਜੀ
ਤਾਂ ਗੱਲ ਇਹ ਆ ਕਿ ਹਰ ਆਦਮੀ ਦੇ ਅੰਦਰ ਹੀ ਇੱਕ ਆਦਮੀ ਹੋਰ ਛੁਪਿਆ ਹੋ ਸਕਦਾ।
ਜੀ
ਐਕਟਰ ਐਕਟਰ ਕਿਹੜਾ ਕੋਈ ਅਸਮਾਨ ਤੋਂ ਉਤਰੇ ਉਡਨ ਤਸ਼ਤਰੀ ਲੈ ਕੇ ਆਏ ਨੇ,
ਜੀ,
ਉਹ ਇਨਸਾਨ ਨੇ। ਤੇ ਇਨਸਾਨ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਕਈ ਕਿਸਮ ਦੇ ਇਨਸਾਨ ਗਾਂਵ ਹੋ ਸਕਦੇ ਆ।
ਸਾਰੇ ਗੁਣ ਹੁੰਦੇ। ਹੂੰ।
ਜਿਹੜਾ ਇਹ ਮਸਲਾ ਹੈ ਰੇਣੂਕਾ ਸਵਾਮੀ ਦਾ।